ਲਓ ਜੀ, ਬਾਬਾ ਮੁਕੰਦ ਦਾਸ ਦੇ।
ਨਾ ਉਹੀ ਲਾ ਦੋ ਤਾਂ
ਕਿਉਂ ਅੱਗੇ ਬਣਾ ਦੀ ਗੱਲ, ਲਾ ਦੇ ਰੰਗ ਬਾਬੇ ਨੇ।
ਹੁਣ ਦੋ ਘੰਟੇ ਰੈਸਟ ਦੇ ਵੀਰੇ, ਪਰਮਾਤਮਾ ਦੇ ਦੇ ਬੁੜੀਆਂ ਨੂੰ ਤਾਰ ਦੇ।
ਲਊਗਾ। ਬੁੜਿਆ ਚਾਵਲ ਚੂਲ ਖਾ ਕੇ ਫਿਰ ਆ ਜਾਣਾ ਨਾ, ਖਵਾ ਦੇ ਚੌਲ।
ਆ ਦੇਖ ਕਿਵੇਂ ਸੁਣਦਾ ਪੱਟ ਟੱਟੀ ਦਾ, ਦੇਖੀ ਉਹ ਉੱਠ ਰਹੀ ਆ।
ਹੂੰ ਕਿੱਥੇ?
ਉਹ ਸਾਹਮਣੇ ਦੇਖਾ ਮਾਰ ਉਹ।
ਹਾਂ, ਉਹ ਉੱਠ ਰਹੀ ਹਾਂ।
ਉਹ ਦੇ ਬੁੜੀਆਂ ਚੱਲ ਕੇ ਆਉਂਦੀਆਂ ਉਹ ਦੇ।
ਹੂੰ
ਲਾਈਵ ਚਲਾਉਣਾ ਕਿ ਫੇਸਬੁੱਕ ਤੇ ਨੂੰ?
ਕਿਵੇਂ?
ਲਾਈਵ ਚਲਾਉਣਾ ਕਿ ਫੇਸਬੁੱਕ ਤੇ? ਮਾਂ
YouTube live
ਹਾਂ, ਆਉਂਦਾ ਸਾਡੇ ਪਿੰਡ ਤੋਂ।
ਫੁੱਲ ਫੁੱਲ ਆਣ।
ਐਵੇਂ ਦਿਖਾਵੇ ਲਈ ਨਾ ਤਾਂ ਮੋਟਰਸਾਈਕਲ ਲੈ ਲੈ, ਤੇਰੇ ਕੰਮ ਆਇਆ। ਕੋਈ ਫਿਲਟਰ ਲਾ, ਕੋਈ ਸੋਹਣਾ, ਕੋਈ ਵਾਟਰ ਕੂਲਰ ਲਵਾ ਦੇ, ਕੋਈ ਸਕੂਲ ਵਿੱਚ, ਸਕੂਲਾਂ ਦੇ, ਤੁਹਾਡੇ ਸਾਰਿਆਂ ਸਕੂਲਾਂ ਵਿੱਚ ਫਿਲਟਰ ਲੱਗਣ ਵਾਲੇ ਆ। ਇਹਦਾ ਫਿਲਟਰ ਲੱਗਦਾ, ਇਹ ਕੰਮ ਕਰੋ, ਲਗਾਓ ਜਿਹੜੇ।